ਉਹ ਹੈ ਯਾਰ ਵਿੱਤ ਮੰਤਰੀ ਦਾ ਪੀਏ।
ਮੈਂ ਮੈਂ ਸਾਰੇ ਪਾਸੇ ਜਾ ਕੇ ਉਹ ਸਾਨੂੰ ਜਾਣਾ ਪੈਣਾ ਤਾਂ।
ਉਹ ਕਹਿੰਦੇ ਬੋਲ ਕੇ ਆਇਆ, ਮੈਨੂੰ ਗੁਰਦੀਪ ਦਾ ਫੋਨ ਆਇਆ ਤਾਂ ਹੁਣ।
ਕਿਆ ਕਹਿੰਦਾ ਤਾਂ?
ਉਹ ਗੁਰਦੀਪ ਕਹਿੰਦਾ ਵੀ ਇਹ ਬੋਲ ਕੇ ਆਇਆ ਉੱਥੋਂ, ਕੁਛ ਵੀ ਆਏ ਆਏ ਆ, ਪੱਤਰਕਾਰ ਵੀ ਆਏ ਆ, ਗੁਰਦੀਪ ਵੀ ਆਏ ਆ।
ਮੈਂ ਤਾਂ ਤੇਰਾ ਨਾਮ ਹੀ ਲਿੱਤਾ ਹੈਗਾ, ਝੂਠ ਬੋਲੀ ਜਾਂਦਾ, ਗੱਲਾਂ ਕਰਦਾ, ਪਤਾ ਕੋਈ ਗੱਲ ਹੀ ਨਹੀਂ ਹੋਈ ਉੱਥੇ।
ਅੱਛਾ, ਉਹ ਤਾਂ ਮੈਨੂੰ ਵੀ ਫੋਨ ਆਇਆ ਵਾ, ਤੁਹਾਡਾ ਹੋ ਜਾਣਾ ਹੁਣ।
ਉੱਥੇ ਇਹ ਗੱਲ ਹੋਈ ਹੈ, ਮੈਂ ਕਿਹਾ ਜਨਾਬ ਜਿਹੜੀ ਸਾਡੀ ਛੇ ਤਰੀਕ ਦੀ ਮੀਟਿੰਗ ਆ ਵੀ ਸਾਡਾ ਨਾਮ ਹੈਗਾ ਜਾਂ ਨਹੀਂ ਹੈਗਾ, ਵੀ ਬੰਦੇ ਆ ਕੇ ਮੁੜਨਾ ਇੱਥੇ।
ਨਹੀਂ, ਉਹ ਜਿਹੜੀ ਛੇ ਤਰੀਕ ਵਾਲੀ ਮੀਟਿੰਗ ਆ, ਉਹ ਮੇਰੇ ਕੋਲ ਵੀ ਚਿੱਠੀ ਆ ਗਈ, ਉਹ ਇੱਕ ਗੁਰਦੀਪ ਦੇ ਨਾਂ ਦੀ ਹੈ।
ਗੱਡੀ ਦੇ ਨਾਂ ਦੀ ਕਿਹੜੀ ਚਿੱਠੀ ਹੈ?
ਮੇਰੇ ਕੋਲ ਆ ਗਈ ਗੁਰਦੀਪ ਦੇ ਨਾਂ ਦੀ।
ਕਾਹਦਾ?
ਉਹ ਅੱਜ ਆਈ ਹੈ ਮੇਰੇ ਕੋਲ, ਤਾਂ ਹੀ ਤਾਂ ਮੈਂ ਵੀਰ ਨੂੰ ਪੁੱਛਦਾ, ਕੱਦਾ ਫੋਨ ਮਿਲਾਉਣਾ ਮੈਂ।
ਨਾ ਨਾ, ਉੱਥੇ ਕੋਈ ਗੱਲ ਨਹੀਂ ਬਾਤ ਨਹੀਂ ਹੈਗੀ। ਹੋ
ਇੱਕ ਗੁਰ ਇੱਕ ਗੁਰਦੀਪ ਸਿੰਘ ਹੈ ਸੂਬਾ ਪ੍ਰਧਾਨ ਹੈ, ਇੱਕ ਇਹ ਬਾਈ ਹੈ ਕ੍ਰਿਸ਼ਨ ਦੇਵ ਹੈ, ਦੋ ਬੰਦੇ ਹੋਰ ਹੈ।
ਹਾਂ, ਕ੍ਰਿਸ਼ਨ ਦੀ ਅਮਰਜੀਤ ਹੈ, ਕਹਿੰਦੇ ਨੌ, ਕਹਿੰਦੇ ਮੈਂ ਨੌ ਪਵਾ ਕੇ ਆਇਆ ਉੱਥੇ।
ਹਾਂ ਅਮਰ ਹਾਂ ਅਮਰਜੀਤ, ਇੱਕ ਹੋਰ ਹੈ।
ਅਸੀਂ ਮੈਂ ਪੰਜ ਬੰਦੇ ਨੌ ਲੈ ਕੇ ਆਇਆ ਉੱਥੇ।
ਪਤਾ ਨਹੀਂ ਯਾਰ, ਮੇਰੀ ਉਹਦੇ ਨਾਲ ਵੀ ਗੱਲ ਹੋਈ ਸੀ ਜਿਹੜਾ ਜਬਰ ਵਿਰੋਧੀ ਵਾਲਾ, ਉਹ ਕਹਿੰਦਾ ਇੱਦਾਂ ਦੀ ਤਾਂ ਕੋਈ ਗੱਲਬਾਤ ਨਹੀਂ ਹੋਈ ਹੈਗੀ।
ਸਾਡੀ ਕੋਈ ਗੱਲਬਾਤ ਨਹੀਂ ਹੋਈ ਉੱਥੇ, ਸਿਰਫ ਇਹ ਕਿਹਾ ਤਾਂ ਮੈਂ ਜਨਾਬ ਜਿਹੜਾ ਲੈਟਰ ਹੈ ਵੀ ਸਾਡਾ ਨਾਮ ਵਿੱਚ ਹੈਗਾ ਜਾਂ ਨਹੀਂ ਹੈਗਾ, ਸਾਨੂੰ ਦੱਸ ਵੀ ਬੰਦੇ ਫਿਰ ਹੈਰਾਨ ਪਰੇਸ਼ਾਨ ਹੁੰਦੇ ਆ।
ਹਾਂ, ਫਿਰ ਮੁੜ ਜਾਂਦੇ ਜਿੱਕਣਾ ਅੱਗੇ ਮੁੜ ਕੇ ਗਏ।
ਹਾਂ, ਵੀ ਬੰਦੇ ਵੀ ਦੁੱਖ ਲੱਗਦਾ ਕਿਰਾਇਆ ਭਾੜਾ ਲਾ ਕੇ ਇੰਨਾ।
ਮੈਂ ਤਾਂ ਆਪ ਯਾਰ ਕਹਿੰਦਾ, ਮੈਂ ਕਿਹਾ ਤੁਹਾਡਾ ਕੰਮ ਬਣੇ ਯਾਰ, ਕਿੰਨਾ ਸਾਡੀਆਂ ਰਾਤਾਂ ਝਾਕੀਆਂ ਹੈ ਨਾ।
ਤਾਂ ਅਸੀਂ ਫੇਰ ਕਹਿੰਦਾ ਵੀ ਉਹ ਉਹਨਾਂ ਨੇ ਆਪੇ ਗੱਲ ਛੇੜ ਲਈ, ਕਹਿੰਦੇ ਵੀ ਸਾਨੂੰ ਰੋਜ਼ ਕਣਕਾਉਂਦਾ ਵੀ ਮੈਂ ਪ੍ਰਧਾਨ ਹੈ।
ਹਾਂ ਹਾਂ
ਮੈਂ ਕਿਹਾ ਜਨਾਬ ਪ੍ਰਧਾਨ ਨੂੰ ਹਜੇ ਕੋਈ ਨਹੀਂ ਹੈਗਾ ਉੱਥੇ, ਸਾਨੂੰ ਉਹ ਜਿਹੜਾ ਪ- ਉਹਨਾਂ ਨੇ ਕੋਰਟ ਨੂੰ ਲਿਖਿਆ ਹੋਇਆ,
ਹਾਂ, ਪ੍ਰਧਾਨ ਕੋਈ ਵੀ ਨਹੀਂ ਹੈਗਾ।
ਉਹਨਾਂ ਨੇ ਭਾਈ ਲੈਟਰ ਮੇਰੇ ਤੇ ਲੈ ਲਿਆ। ਜਦ ਇਹਨੂੰ ਫੋਨ ਕਰਦਾ, ਕਹਿੰਦਾ ਤੂੰ ਤਾਂ ਪ੍ਰਧਾਨ ਨੂੰ, ਤੂੰ ਸਾਡਾ ਬਣਾਉਣਾ ਫੁੱਦੂ, ਤੂੰ ਤਾਂ ਪ੍ਰਧਾਨ ਹੀ ਨਹੀਂ ਹੈਗਾ, ਲੈਟਰ ਤੇਰੇ ਕੋਲ ਆ ਗਿਆ।
ਹਾਂ ਹਾਂ ਹਾਂ।
ਜਦ ਇਹਨੂੰ ਕਹੇ ਤਾਂ ਵੀ ਇਹਦਾ ਪਾਸ ਨਹੀਂ ਬਣਨਾ ਚਾਹੀਦਾ, ਨਾ ਇਹਨੂੰ ਅੰਦਰ ਬੰਨਣਾ।
ਅੱਛਾ।
ਹਾਂ, ਇਹਨੂੰ ਕੋਈ ਵੀ ਕੋਈ ਪ੍ਰਧਾਨ ਬਣਾਉਣਾ ਵੀ ਇਹਦਾ ਪਾਸ ਨਹੀਂ ਬਣਾਉਣਾ। ਆਪਣੇ ਦਫ਼ਤਰ ਚ ਰੀਡਰ ਨੇ ਜਦੇ ਕਹੇ ਤਾਂ ਆਪਣੇ ਘਰ
ਉਹ ਯਾਰ ਮੇਰੇ ਕੋਲ ਮੇਰੇ ਕੋਲ ਇੱਕ ਚਿੱਠੀ ਆਈ, ਗੁਰਦੀਪ ਦੇ ਨਾਂ ਦੀ ਆਈ ਹੈ।
ਤਾਂ ਅੱਜ ਕਿਆ?
ਹਾਂ, ਉਹਦੇ ਪਰ ਗੁਰਦੀਪ ਦਾ ਨਾਂ ਲਿਖਿਆ ਵਾ, ਸੂਬਾ ਪ੍ਰਧਾਨ ਦੀ ਮੀਟਿੰਗ ਹੈ ਛੇ ਤਰੀਕ ਨੂੰ ਗਿਆਰਾਂ ਵਜੇ।
ਨਾ ਨਾ, ਉਹ ਨਹੀਂ ਹੈਗੀ। ਉੱਥੇ ਮੈਂ ਜਾ ਕੇ ਆਇਆ ਵਿੱਤ ਮੰਤਰੀ ਦਫ਼ਤਰ, ਉੱਥੇ ਮੈਂ ਤਾਲਮੇਲ ਦਫ਼ਤਰ ਵੀ ਗਿਆ, ਸਾਰਾ ਰਿਕਾਰਡ
ਉਹ ਵਿੱਤ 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 ਮੰਤਰੀ ਦੇ ਦਫ਼ਤਰ ਤਾਂ ਉਹਦੇ ਕੋਲ ਰੀਡਰ ਕੋਲ ਜਾ ਕੇ ਆਇਆ ਨਾ, ਉਹਦਾ ਮੈਨੂੰ ਵੀ ਫੋਨ ਆਇਆ ਨਾ, ਮੇਰੇ ਕੋਲ ਚਿੱਠੀ ਭੇਜੀ ਉਹਨੇ ਯਾਰ।
ਤਾਲਮੇਲ ਦਫ਼ਤਰ ਵੀ ਜਾ ਕੇ ਆਇਆ ਮੈਂ ਜਿੱਥੇ ਹੈਗਾ ਤਾਂ ਉਹਦੇ ਵਿੱਚ ਸਾਡਾ ਕੋਈ ਨਾਂ ਨਹੀਂ ਹੈਗਾ।
ਹਾਂ ਹਾਂ। ਚੱਲ ਯਾਰ ਬਣ ਜਾਵੇ, ਥੋੜਾ ਬਜ਼ੁਰਗ ਆ ਮੈਂ ਤਾਂ ਯਾਰ, ਮਿਹਨਤ ਕਰਦਾ ਤੁਹਾਡੇ ਪਿੱਛੇ।
ਉਹਨਾਂ ਨੇ ਇਹ ਗੱਲ ਕਹੀ ਹੈ ਜ਼ਰੂਰ ਵੀ ਤੁਸੀਂ ਆ ਜਿਓ ਛੇ ਤਰੀਕ ਨੂੰ ਚਾਰ ਬੰਦੇ।
ਠੀਕ ਹੈ।
ਮੈਂ ਅਮਰਜੀਤ ਦਾ ਨਾਮ ਲਿਖਾਤਾ, ਚਾਰ ਬੰਦੇ ਅਸੀਂ, ਮੈਂ, ਕ੍ਰਿਸ਼ਨ ਦੇਵ, ਕੇਵਲ, ਅਸੀਂ ਪਹੁੰਚੂਗੇ ਉੱਥੇ।
ਠੀਕ ਹੈ। ਠੀਕ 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 ਹੈ, ਚਲੋ ਜਾਓ ਜਾਓ ਵੀਰ ਬਣ ਕੇ ਯਾਰ।
ਜਿਸ ਵਿਅਕਤੀ ਨੂੰ ਤੁਸੀਂ ਕਾਲ
ਗੁਰਦੀਪ ਚੁੱਕਦਾ ਨਹੀਂ, ਹੁਣੇ ਮੈਨੂੰ ਫੋਨ ਆਇਆ ਤਾਂ ਇੱਕ ਮਿੰਟ ਰੁਕ ਜਾ, ਉਹਨੂੰ ਵਿਚਾਰੇ ਨੂੰ ਦੱਸੇ ਦਵਾਂ ਯਾਰ, ਵਿਚਾਰੇ ਦੁਖੀ ਦਾ ਹੋਏ ਫਿਰਦੇ। ਇਹ ਗੁਰਦੀਪ ਸਿੰਘ ਨੂੰ ਮੈਂ ਫੋਨ ਮਿਲਾ ਰਿਹਾ, ਇਹਦਾ ਮਿਲ ਨਹੀਂ ਰਿਹਾ ਅਤੇ ਮੈਨੂੰ ਹੁਣੇ ਫੋਨ ਆਇਆ ਸੀ ਬਾਈ ਜੀ ਦਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ।
ਸਤਿ ਸ਼੍ਰੀ ਅਕਾਲ ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਇਹ ਜਿਹਨਾਂ ਗੱਲ ਮੈਂ ਗੱਲਬਾਤ ਕੀਤੀ ਹੈ ਜਗਤਾਰ ਸਿੰਘ ਨੇ, ਉਸ ਤੋਂ ਪਹਿਲਾਂ ਮੇਰੇ ਕੋਲ ਗੁਰਦੀਪ ਸਿੰਘ ਨੇ ਗੱਲਬਾਤ ਕੀਤੀ ਸੀ। ਇੱਕ ਗੁਰਦੀਪ ਸਿੰਘ ਦੇ ਨਾਂ ਦੀ ਵੀ ਚਿੱਠੀ ਉੱਥੋਂ ਨਿਕਲੀ ਹੈ, ਛੇ ਤਰੀਕ ਨੂੰ ਮੀਟਿੰਗ ਹੈ। ਮੀਟਿੰਗਾਂ ਤਾਂ ਤੁਹਾਡੀਆਂ ਬਹੁਤ ਹੋ ਰਹੀਆਂ, ਮੈਂ ਹੁਣ ਤੁਹਾਨੂੰ ਸੱਚੇ ਦੱਸਾਂਗਾ। ਥੋੜ੍ਹਾ ਹੋਰ ਵੇਟ ਕਰ ਲਿਓ, ਜੇ ਜਗਤਾਰ ਸਿੰਘ ਜੀ ਨਾ ਗੁਰਦੀਪ ਸਿੰਘ ਜੀ ਜੇ ਫੋਨ ਚੱਕਦੇ ਨੇ ਤਾਂ ਮੈਂ ਤੁਹਾਨੂੰ ਦੁਬਾਰਾ ਵੀਡੀਓ ਭੇਜਾਂਗਾ। ਉਹ ਕੀ ਕਹਿ ਰਹੇ ਨੇ, ਜਗਤਾਰ ਸਿੰਘ ਕਹਿ ਕੇ ਆਇਆ, ਇਹ ਕਹਿ ਰਿਹਾ ਵੀ ਸਾਨੂੰ ਚਾਰ ਬੰਦੇ ਸਾਨੂੰ ਬੁਲਾਏ ਉੱਥੇ ਮੀਟਿੰਗ ਦੇ ਵਿੱਚ। ਮੀਟਿੰਗਾਂ ਤਾਂ ਬਹੁਤ ਦੇਰ ਤੋਂ ਹੋ ਰਹੀਆਂ ਨੇ, ਫਲਾਣੇ ਦਾ ਪਾਸ ਨਾ ਬਣੇ, ਧਮਕੇ ਦਾ ਪਾਸ ਨਾ ਬਣੇ, ਇਹ ਤੁਸੀਂ ਰੋਪੜ ਵਾਲਿਆਂ ਦਾ ਸੁਣ ਲਿਆ। ਅਤੇ ਥੋੜ੍ਹੀ ਦੇਰ ਬਾਅਦ, ਕਿਉਂਕਿ ਮੈਂ ਅੱਜ ਪੂਰਾ ਹੀ ਸੱਚ ਦੱਸਾਂਗਾ ਤੁਹਾਨੂੰ, ਡੀ ਜੀ ਪੀ ਸਾਹਿਬ ਨੂੰ ਡੀ ਜੀ ਪੀ ਸਾਹਿਬ ਨੂੰ ਕੋਈ ਨਹੀਂ ਮਿਲਣ ਦਿੰਦਾ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਕੋਈ ਮਸਲਾ ਨਹੀਂ ਹੈਗਾ ਮੁਲਾਜ਼ਮਾਂ ਦਾ ਵੀ ਕੋਈ ਡੀ ਜੀ ਪੀ ਸਾਹਿਬ ਤੱਕ ਪਹੁੰਚ ਜਾਵੇ, ਇਹ ਘੁੰਮ ਫਿਰ ਕੇ ਆ ਜਾਂਦੇ ਨੇ। ਮੇਰੇ 'ਤੇ ਥੋੜ੍ਹੀ ਜਿਹੀ ਇਹ ਹੋਈ ਆ, ਉਹਨਾਂ ਨੇ ਕਿਹਾ ਕਿ ਤੁਹਾਡਾ ਕੋਈ ਮਲ ਉਹ ਹੀ ਨਹੀਂ ਹੈ, ਪ੍ਰਧਾਨ ਨਹੀਂ ਹੈ, ਨਾ ਗੁਰਦੀਪ ਸਿੰਘ ਪ੍ਰਧਾਨ ਹੈ ਤੁਹਾਡਾ, ਨਾ ਕ੍ਰਿਸ਼ਨ ਦੇਵ ਪ੍ਰਧਾਨ ਹੈ। ਉਹ ਮੇਰੇ 'ਤੇ ਥੋੜ੍ਹੀ ਜਿਹੀ ਕਿਰਪਾ ਹੋ ਗਈ ਹੈ ਤੁਹਾਡੇ 'ਤੇ, ਪਤਾ ਨਹੀਂ ਗਲਤੀ ਹੋ ਗਈ ਹੋਣੀ ਹੈ ਵੀ ਮੈਂ ਜਿਹੜੇ ਤੁਹਾਡੇ ਸੁਸਾਇਟੀ ਵਾਲੇ ਨੇ ਹਰਿੰਦਰ ਸਿੰਘ ਜੀ, ਅਤੇ ਉਹਨਾਂ ਨੂੰ ਮੈਂ ਬੇਨਤੀ ਕਰਤੀ ਸੀ, ਉਹਨਾਂ ਨੇ ਕਿਹਾ ਮੇਰੇ ਬਜ਼ੁਰਗਾਂ ਵਰਗੇ ਹੋ ਤੁਸੀਂ, ਅਤੇ ਮੈਂ ਤੁਹਾਨੂੰ ਸਾਰਾ ਹੀ ਸੱਚ ਦੱਸਾਂਗਾ। ਹੁਣ ਗੁਰਦੀਪ ਸਿੰਘ ਜੇ ਫੋਨ ਚੁੱਕਦਾ ਏ, ਉਸ ਤੋਂ ਬਾਅਦ ਇੱਕ ਮੇਰੇ ਵੀਰ ਜੀ ਨੇ ਜਿਹੜੇ ਉਹਨਾਂ ਦੇ ਨਾਲ ਗਏ ਸੀ, ਅਤੇ ਉਹਨਾਂ ਨਾਲ ਵੀ ਮੈਂ ਗੱਲਬਾਤ ਕਰਦਾ। ਦਿਓ ਜੀ ਫੋਨ। ਉਹ ਕਹਿੰਦੇ ਸੀ ਉਹ ਨਾਲ ਗਏ ਸੀ, ਇਹ ਸਾਡੇ ਨਾ ਜ਼ਬਰ ਵਿਰੋਧੀ ਫਰੰਟ ਦੇ, ਕਿਉਂਕਿ ਬਹੁਤ ਮੈਨੂੰ ਦੁੱਖ ਹੋ ਰਿਹਾ ਕਿ ਤੁਹਾਡਾ ਕੰਮ ਨਹੀਂ ਬਣ ਰਿਹਾ, ਮੈਨੂੰ ਬਹੁਤ ਦੁੱਖ ਹੋ ਰਿਹਾ ਵੀ ਤੁਹਾਡਾ ਕੁਛ ਹੋ ਨਹੀਂ ਰਿਹਾ। ਬਸ ਮੈਨੂੰ ਅੱਜ ਇੱਕ ਵੀਰ ਜੀ ਨੇ ਫੋਨ ਕਰਿਆ, ਕੋਈ ਗੱਲ ਨਹੀਂ, ਉਹ ਭਰਤੀ ਜਦੋਂ ਹੋਏਗੀ
ਹਾਂਜੀ ਬੋਲੋ ਜੀ।
ਹਾਂਜੀ ਹਾਂਜੀ, ਜਬਰ ਵਿਰੋਧੀ ਵਾਲਿਓ, ਕਿਆ ਹਾਲ ਚਾਲ ਹੈ?
ਵਾਹ ਠੀਕ ਆ, ਚੜ੍ਹਦੀ ਕਲਾ। ਹੋਰ ਕਿਵੇਂ ਆ?
ਹਾਂਜੀ ਹਾਂਜੀ, ਦਰਸ਼ਨ ਜੀ, ਕਿਆ ਗੱਲ ਹੈ, ਸੌਂ ਗਏ ਹੁਣ?
ਨਾ ਨਾ, ਠੀਕ ਆ, ਕਰੀਆ।
ਕਿੱਥੇ ਹੈ? ਕਿਆ ਲੱਗਦਾ ਬਣ ਜੂ ਇਹਨਾਂ ਦਾ ਕੁਛ?
ਬਈ ਪਤਾ ਕੀ ਗੱਲ ਹੈ,
ਨਹੀਂ ਚਲੋ ਤੁਸੀਂ ਵੀ ਭਰਾ ਆਏ, ਤੁਸੀਂ ਵੀ ਨਾਲ ਗਏ ਤੇ ਇਹਦੇ ਜਗਤਾਰ ਦੇ, ਲੱਗਦਾ ਕੁਛ ਬਣ ਜੂਗਾ?
ਪਹਿਲਾਂ
ਮੈਂ ਤਾਂ ਬਹੁਤ ਕੋਸ਼ਿਸ਼ ਕਰੀ ਨਾ ਪਿੱਛੇ ਯਾਰ।
ਕੋਸ਼ਿਸ਼ ਤਾਂ ਕਰਨੀ ਚਾਹੀਦੀ ਇਹਨਾਂ ਤੁਸੀਂ ਵੀ ਕੋਸ਼ਿਸ਼ ਕਰ ਰਹੇ ਨੇ, ਬਣ ਤਾਂ ਸਕਦਾ ਇਹਨਾਂ ਦਾ।
ਕਿੱਦਾਂ ਬਣ ਸਕਦਾ?
ਬਣ ਹੋ ਸਕਦਾ ਹੈਗਾ ਵੀ ਅਮ, ਜਦ ਉਹਨਾਂ ਦੇ ਸਰਕਾਰਾਂ ਦੇ ਕੋਲ ਹੈ ਭੇਜਿਆ ਹੋਇਆ ਇਹਨਾਂ ਦਾ ਸਭ ਕੁਛ,
ਹਾਂ
ਇਹਨਾਂ ਦਾ ਸਰਕਾਰਾਂ ਦੇ ਕੋਲ ਭੇਜਿਆ ਹੋਇਆ ਨਾ, ਇਹ ਬਣੂਗਾ ਇਹਨਾਂ ਦਾ।
ਹਾਂ।
ਆਹ ਜਿਵੇਂ ਸਾਂਝ ਹੁਣ ਮੀਟਿੰਗ ਹੋਣੀ ਹੈ ਜਿਹੜੀ, ਜੇ ਤਾਂ ਇੱਕ ਹੀ ਮੀਟਿੰਗ ਦੇ ਵਿੱਚ ਹੋ ਗਿਆ ਹੋ ਗਿਆ, ਨਹੀਂ ਫੇਰ ਨਹੀਂ ਹੋਣਾ।
ਨਹੀਂ, ਹੁਣ ਇਹ ਮੀਟਿੰਗ ਦੇ ਵਿੱਚ ਇੱਕ ਗੁਰਦੀਪ ਨੂੰ ਚਿੱਠੀ ਆਈ ਵੀ ਇੱਕ ਉਹਨਾਂ, ਤੁਸੀਂ ਤਾਂ ਨਾਲ ਗਏ ਤੇ ਨਾ ਜਗਤਾਰ ਦੇ, ਇਹ ਆਪਸ ਵਿੱਚ ਹੀ ਲੜੀ ਜਾਂਦੇ ਯਾਰ।
ਚੱਲ ਹੁਣ ਆਪਾਂ ਕੀ ਕਹਿ ਸਕਦੇ, ਇਹਨਾਂ ਦਾ ਆਪਸੀ ਕੰਪਰੋਮਾਈਜ਼ ਨਹੀਂ ਹੈਗਾ।
ਨਹੀਂ ਤੁਸੀਂ ਤੁਸੀਂ ਚੱਲ ਲੀਡਰ ਆ, ਵਧੀਆ ਤੁਸੀਂ ਪਾਰਟੀ ਦੇ, ਮੇਰੇ ਮਿੱਤਰ ਵੀ ਹੈਗੇ।
ਮੈਂ ਮੈਂ ਕੋਆਰਡੀਨੇਟਰ ਆ ਪੰਜਾਬ ਨੈਸ਼ਨਲ ਪਾਰਟੀ ਦਾ।
ਤੁਹਾਨੂੰ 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 ਲੱਗਦਾ ਨਹੀਂ ਹੈਗਾ ਵੀ ਇਹਨਾਂ ਦੀ ਆਪਸੀ ਫੁੱਟ ਨੇ ਇਹਨਾਂ ਨੂੰ ਮਾਰਿਆ ਪਿਆ?
ਹਾਂ, ਆਪਸੀ ਫੁੱਟ ਹੈ ਇਹਨਾਂ ਦੀ, ਹੋਰ ਕੀ ਹੈ, ਉਹੀ ਤਾਂ ਗੱਲ।
ਹਾਂ, ਨਹੀਂ ਤਾਂ ਰੋਪੜੇ ਹੋ ਜਾਣਾ ਤਾਂ ਕੰਮ, ਜਾਂ ਤੁਸੀਂ ਆਏ ਤੇ ਉੱਥੇ ਇੰਨੇ ਵਰਕਰ ਲੈ ਕੇ, ਹੈ ਨਾ।
ਬੜੇ ਜੇ ਨਹੀਂ ਹੋਊਗੀ, ਸਾਡੀ ਸਰਕਾਰ ਬਣੂਗੀ ਪੰਜਾਬ ਨੈਸ਼ਨਲ ਪਾਰਟੀ ਦੀ, ਅਸੀਂ ਬਣਾਵਾਂਗੇ ਇਹਨਾਂ ਦਾ ਕੰਮ।
ਚਲੋ ਉਹ ਤਾਂ ਮਹਾਰਾਜ ਦੀ ਕੰਮ ਹੈ, ਮੈਂ ਤਾਂ ਕਹਿੰਦਾ ਬਣੇ ਸਰਕਾਰਾਂ। ਪਹਿਲਾਂ ਇਹਨਾਂ ਨੇ ਲਾਰੇ ਆ ਲਾਏ ਆਮ ਆਦਮੀ ਪਾਰਟੀ ਵਾਲਿਆਂ ਨੇ।
ਲਾਈ ਜਾਣ ਤੇ ਲਾਰੇ ਲਾਈ ਜਾਣ, ਅਸੀਂ ਲਾਰੇ ਨਹੀਂ ਲਾਉਂਦੇ ਹੈਗੇ।
ਚਲੋ ਮਹਾਰਾਜ ਕਿਰਪਾ ਕਰੇ। ਤੁਸੀਂ ਨਾਲ ਤੁਹਾਨੂੰ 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 ਕੁਛ ਲੱਗਿਆ ਉੱਥੇ ਵੀ ਹਿੰਟ ਪਊਗਾ?
ਹਾਂ, ਲਾਰੇ ਨਹੀਂ ਲਾਵਾਂਗੇ ਅਸੀਂ। ਹਾਂ, ਇੱਥੇ
ਤੁਸੀਂ ਗਏ ਤੇ ਨਾ ਇਹਦੇ ਨਾਲ, ਜਗਤਾਰ ਦੇ ਨਾਲ, ਤੁਹਾਨੂੰ ਲੱਗਿਆ ਕੁਛ ਪੱਲੇ ਪਊਗਾ ਇਹਨਾਂ ਦੇ?
ਦੇਖੋ, ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ ਉੱਥੇ ਅਹ, ਵੀ ਸਾਨੂੰ ਜਿਹੜੀ ਇਹਨਾਂ ਨੇ ਸੰਗਰੂਰ ਤੋਂ ਮਿਲੀ ਸੀ,
ਹਾਂਜੀ ਹਾਂਜੀ,
ਸੰਗਰੂਰ ਤੋਂ ਐਪਲੀਕੇਸ਼ਨ ਜਿਹੜੀ ਮਿਲੀ ਆ, ਉਹੀ ਦੇ ਕੇ ਆਏ ਨੇ ਉੱਥੇ ਵੀ ਸਾਡੇ ਆਹ ਬੰਦੇ
ਆਹ ਉਹੀ ਦੇ ਕੇ ਆਏ ਵੀ ਸਾਨੂੰ ਵੀ ਸ਼ਾਮ ਨੂੰ ਸ਼ਾਮਲ ਹੋਣ ਦਿੱਤਾ ਜਾਵੇ।
ਹਾਂ, ਮੈਂ ਹੋਰ ਇਹਨਾਂ ਨੇ ਕੁਛ ਨਹੀਂ ਕਿਹਾ।
ਚਲੋ ਮਹਾਰਾਜ ਕਿਰਪਾ ਕਰੇ ਨਾ, ਬਜ਼ੁਰਗ ਆ ਮੇਰੇ ਯਾਰ। ਲੋ ਭਰਾਵੋ, ਤੁਹਾਨੂੰ ਮੈਂ ਸਾਰਾ ਕੁਝ ਦਿਖਾ ਰਿਹਾ। ਗੁਰਦੀਪ ਸਿੰਘ ਜੀ ਇਸ ਵਕਤ ਫੋਨ ਨਹੀਂ ਚੱਕ ਰਹੇ, ਕਿਉਂਕਿ ਮੈਂ ਤਾਂ ਆਪਣਾ ਬੈਠਾ ਪੈਟਰੋਲ ਫੂਕੀ ਜਾਂਦਾ, ਮੈਨੂੰ ਦੁਬਾਰਾ ਪੱਗ ਬੰਨ੍ਹਣੀ ਪਈ, ਬੈਠਾ ਘਰੇ ਐਵੇਂ। ਤੇ ਗੁਰਦੀਪ ਸਿੰਘ ਜੀ ਹੁਣ ਫੋਨ ਨਹੀਂ ਚੁੱਕ ਰਹੇ। ਪਹਿਲਾਂ ਇਹਨਾਂ ਦਾ ਮੈਨੂੰ ਫੋਨ ਆਇਆ ਕਾਫੀ ਦਿਨ ਦੇ ਵਿੱਚ, ਦੋ ਤਿੰਨ ਫੋਨ ਆਏ, ਮੈਂ ਬਿਜੀ ਸੀ ਅੱਜ, ਕਿਉਂਕਿ ਇੱਕ ਸਾਡਾ ਬੇਟਾ ਦਾਖਲ ਹੈ ਉੱਥੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ।
ਤੁਸੀਂ ਸਾਰੀ ਵੀਡੀਓ ਪੰਜਾਬ ਹੋਮਗਾਰਡ ਦੇ ਵੀਰੋ ਸੁਣ ਲਈ। ਬਜ਼ੁਰਗ ਹੈ ਮੇਰੇ, ਭੈਣ ਹੈ ਮੇਰੇ, ਸਾਰੇ ਹੈ। ਮੈਂ ਨਹੀਂ ਸੀ ਚਾਹੁੰਦਾ ਕਿ ਤੁਹਾਡੇ, ਹੁਣ ਮੈਂ ਤੁਹਾਡੇ ਸਾਰਾ ਕੁਝ ਦੱਸਾਂਗਾ ਕੀ ਹੋ ਰਿਹਾ। ਇਹਨਾਂ ਨੇ ਕੋਈ ਐਪਲੀਕੇਸ਼ਨ ਦਿੱਤੀ ਹੈ ਵੀ ਫਲਾਣੇ ਬੰਦੇ ਨੂੰ ਮੀਟਿੰਗ ਵਿੱਚ ਸ਼ਾਮਲ ਨਾ ਹੋਣ ਦਿੱਤਾ ਜਾਵੇ, ਫਲਾਣੇ ਦਾ ਪਾਸ ਨਾ ਹੋਣ ਦਿੱਤਾ ਜਾਵੇ। ਇੱਕ ਮੇਰੇ ਮਿੱਤਰ ਨੇ ਜਿਹੜੇ ਇਹਨਾਂ ਦੇ ਨਾਲ ਗਏ ਸੀ, ਇੱਕ ਜਗਤਾਰ ਸਿੰਘ ਜੀ ਨਾਲ ਗੱਲਬਾਤ ਹੋਈ ਹੈ ਅਤੇ ਗੁਰਦੀਪ ਸਿੰਘ ਜੀ ਨਾਲ ਜੇ ਦੁਬਾਰਾ ਗੱਲਬਾਤ ਹੁੰਦੀ ਹੈ, ਉਹ ਕੀ ਕਹਿ ਰਹੇ ਨੇ, ਉਹ ਵੀ ਮੈਂ ਤੁਹਾਨੂੰ ਸੁਣਾਵਾਂਗਾ। ਅਤੇ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਪਹਿਲਾਂ ਵੀ ਪਾਈ ਸੀ ਵੀਡੀਓ ਮੈਂ ਇੱਕ YouTube 'ਤੇ, ਉਹ ਪਤਾ ਨਹੀਂ ਕਾਹਤੋਂ ਇੰਗਲਿਸ਼ ਵਿੱਚ ਹੋ ਜਾਂਦਾ। ਇਕੱਠੇ ਹੋ ਜਾਓ, ਨਹੀਂ ਬਸ ਇਹੀ ਕੁਛ ਚੱਲਣਾ। ਜੇ ਮੇਰੇ ਤੋਂ ਕੋਈ ਕਸੂਰ ਹੋ ਗਿਆ, ਮੈਂ ਰਾਤ ਨੂੰ ਪੱਗ ਬੰਨ੍ਹੀ ਆ, ਘਰ ਬੈਠਾ, ਗੁੱਸਾ ਆ ਗਿਆ ਮੈਨੂੰ। ਮੈਂ ਕਿਹਾ ਯਾਰ, ਇੰਨਾ ਕੁਛ ਕਰ ਰਹੇ, ਫਿਰ ਨਹੀਂ ਤੁਸੀਂ ਫਿਰ ਨਹੀਂ ਇਕੱਠੇ ਹੁੰਦੇ। ਇਹਨਾਂ ਨੇ ਉੱਤੇ ਐਪਲੀਕੇਸ਼ਨ ਦਿੱਤੀ ਹੈ ਵੀ ਫਲਾਣੇ ਫਲਾਣੇ ਬੰਦੇ ਨੂੰ ਮੀਟਿੰਗ ਵਿੱਚ ਐਂਟਰ ਹੋਣ ਦਿੱਤਾ ਜਾਵੇ, ਫਲਾਣੇ ਫਲਾਣੇ ਬੰਦੇ ਨੂੰ ਮੀਟਿੰਗ ਵਿੱਚ ਨਾ ਐਂਟਰ ਹੋਣ ਦਿੱਤਾ ਜਾਵੇ। ਪਰ ਉਹ ਗੁਰਦੀਪ ਸਿੰਘ ਦੇ ਨਾਂ ਦੀ ਵੀ ਚਿੱਠੀ ਹੈ ਇੱਕ। ਗੁਰਦੀਪ ਸਿੰਘ ਦਾ ਮੈਨੂੰ ਪਹਿਲਾਂ ਫੋਨ ਆਇਆ ਸੀ, ਉਹ ਹੁਣ ਫੋਨ ਨਹੀਂ ਚੁੱਕ ਰਹੇ, ਤੁਹਾਨੂੰ ਦੁਬਾਰਾ ਵੀਡੀਓ ਪਾ ਦਾਂਗਾ ਮੈਂ। ਅਤੇ ਗੁਰਦੀਪ ਸਿੰਘ ਵੀ ਛੇ ਤਰੀਕ ਨੂੰ ਉੱਥੇ ਪਹੁੰਚੇਗਾ। ਤੁਹਾਡਾ ਕੀ ਹੋਣਾ, ਤੁਹਾਡਾ ਕੀ ਨਹੀਂ ਹੋਣਾ, ਮੈਨੂੰ ਨਹੀਂ ਪਤਾ, ਪਰਮਾਤਮਾ ਜਾਣਦਾ। ਗੁਰਪੁਰਬ ਦੇ ਨੇੜੇ ਨੇ ਦਿਨ, ਅਤੇ ਮੈਂ ਅਰਦਾਸ ਕਰਦਾ ਗੁਰੂ ਮਹਾਰਾਜ, ਮੈਂ ਬਿਲਕੁਲ ਹੁਣ ਜਿਹੜੀ ਵੀਡੀਓ ਪਾਇਆ ਕਰਾਂਗਾ, ਤੁਸੀਂ ਕਮੈਂਟ ਵੀ ਕਰਿਆ ਕਰੋ, ਲਾਇਕ ਵੀ ਕਰ ਦਿਆ ਕਰੋ। ਸੱਚ ਦੱਸਾਂਗਾ, ਮੈਨੂੰ ਕੋਈ ਲੋੜ ਨਹੀਂ ਓਹਲਾ ਰੱਖਣ ਦੀ। ਅਤੇ ਤੁਸੀਂ ਭਰਾਓ ਮੇਰੇ, ਬਜ਼ੁਰਗ ਹੋ, ਭੈਣਾਂ ਮੇਰੀਆਂ, ਜਿਹੜੇ ਤੁਸੀਂ ਉਸ ਵਕਤ ਆਏ ਸੀ ਰੋਪੜ ਧਰਨੇ ਦੇ ਵਿੱਚ। ਥੋੜ੍ਹਾ ਲੇਟ ਹੋ ਗਿਆ ਮੈਂ ਵੀਡੀਓ ਪਾਉਣ ਨੂੰ, ਪਹਿਲਾਂ ਇੱਕ ਵੀਡੀਓ ਪਾਤੀ ਸੀ। ਹੁਣ ਮੈਂ ਤੁਹਾਨੂੰ ਸਾਰਿਆਂ ਦੀ ਰਿਕਾਰਡਿੰਗ ਜੋ ਵੀ ਹੋਏਗੀ ਮੈਂ ਤੁਹਾਨੂੰ ਦੱਸਾਂਗਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਤੇ ਕੱਲ੍ਹ ਸ਼ਨੀਵਾਰ ਹੈ, ਪਰਸੋਂ ਐਤਵਾਰ ਹੈ, ਸੋਮਵਾਰ ਨੂੰ ਮੈਂ ਤੁਹਾਨੂੰ ਤੁਹਾਡੇ ਡੀ ਜੀ ਪੀ ਸਾਹਿਬ ਅਤੇ ਤੁਹਾਡੇ ਉਹਨਾਂ ਕੋਲ ਜਾ ਕੇ ਪਤਾ ਕਰਾਂਗਾ। ਹੁਣ ਇਹ ਕਰ ਰਹੇ ਨੇ ਫਲਾਣੇ ਨੇ ਮੀਟਿੰਗ 'ਚ ਸ਼ਾਮਲ ਨਹੀਂ ਹੋਣਾ, ਫਲਾਣੇ ਨੇ ਉੱਥੇ ਜਾਣਾ ਨਹੀਂ, ਪੱਤਰਕਾਰ ਨੂੰ ਘੇਰ ਲੈਣਾ, ਇਹੀ ਇਹੀ ਕੁਛ ਹੋ ਰਿਹਾ ਹੈ। ਅਤੇ ਬੇਨਤੀ ਹੈ ਤੁਹਾਡੀ, ਮਾਫ ਕਰਿਓ ਵੀਰ ਬਣ ਕੇ ਮੈਨੂੰ, ਹੈ ਨਾ, ਮੇਰੇ ਤੋਂ ਕੋਈ ਗਲਤੀ ਹੋ ਗਈ। ਅਤੇ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਹਰਵਿੰਦਰ ਰੋਪੜ ਤੋਂ। ਸਾਰਾ ਕੁਝ ਤੁਹਾਨੂੰ ਹੁਣ ਮੈਂ ਸੱਚ ਦੱਸਦਾ ਰਹਾਂਗਾ। ਸਤਿ ਸ਼੍ਰੀ ਅਕਾਲ ਜੀ।